ਨਾ ਆਪਣਾ?
ਬਲਜੀਤ ਕੌਰ ਮੇਰਾ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਤਰਨ ਤਾਰਨ ਦੀ ਰਹਿਣ ਵਾਲੀ ਹਾਂ।
ਕੀ ਗੱਲਬਾਤ ਹੋਈ ਵੀਰ ਨਾਲ?
ਅਹ ਉਹ ਜਾਰਜੀਆ ਗਏ ਸੀ, ਇੱਕ ਸਾਲ ਹੋ ਗਿਆ ਉਹਨਾਂ ਨੂੰ।
ਕੀ ਨਾਮ ਉਹਨਾਂ ਵੀਰ ਦਾ?
ਸੰਦੀਪ ਸਿੰਘ ਉਹਨਾਂ ਦਾ ਨਾਮ ਹੈ।
ਕੀ ਗੱਲਬਾਤ ਬਣੀ ਉਹਨਾਂ ਨਾਲ?
ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਕੋਈ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਉਹ ਸੁੱਤੇ ਹੀ ਮਤਲਬ ਰਹਿ ਗਏ ਸਾਰੇ ਜਾਣੇ, ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ, ਉਹਨਾਂ ਸਾਰੇ ਸਮੈਲ ਚੜ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਉਹ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ।
ਕਿੰਨ- ਕਿੰਨੇ ਜਣੇ ਸੀ?
ਬਾਰਾਂ ਜਾਣੇ ਸੀ, ਗਿਆਰਾਂ ਭਾਰਤੀ ਸੀ ਤੇ ਬਾਰਾਂ ਇੱਕ ਜਿਹੜਾ ਲਾਸਟ ਬੰਦਾ ਸੀ ਉਹ ਜਾਰਜੀਆ ਦਾ ਸੀ।
ਅੱਛਾ ਜੀ।
ਕਿਹੜੀ ਤਰੀਕ ਦਾ ਵਾਕਿਆ ਜੀ ਇਹ?
ਇਹ ਸੈਟਰਡੇ ਦੀ ਗੱਲ ਸੀ ਸਰ, ਚੌਦਾਂ ਤਰੀਕ ਦੀ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ?
ਮੈਨੂੰ ਮੇਰੇ ਬ੍ਰਦਰ ਇਨ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ, ਆਹ ਗੱਲ ਹੋ ਗਈ ਏਦਾਂ, ਤੇ ਮੈਂ ਨਹੀਂ ਤੇ ਫਿਰ ਮੈਂ ਉੱਥੇ ਦੇ ਮਾਲਕ ਨੂੰ ਫੋਨ ਲਾਇਆ, ਉਹਨਾਂ ਨੇ ਫਿਰ ਮੈਨੂੰ ਦੱਸੀ ਗੱਲਬਾਤ ਸਾਰੀ ਕਿ ਹਾਂਜੀ।
ਅੱਛਾ ਜੀ।
ਇਹ ਸੰਦੀਪ ਸਿੰਘ ਦੀ ਏਜ ਚੌਂਤੀ ਸੀ।
ਕਿੰਨੀ ਕੁ ਏਜ ਸੀ? ਤੇ ਕਿੰਨੇ ਬੱਚੇ ਸੰਦੀਪ ਸਿੰਘ ਦੇ?
ਸਿਰਫ ਇੱਕੋ ਬੇਟੀ ਹੈ। ਹਾਂਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਡੇ ਘਰ ਦੇ ਹਾਲਾਤ ਵੀ ਏਦਾਂ ਦੇ ਹੀ ਆ, ਕੁਛ ਕਹਿ ਨਹੀਂ ਸਕਦੇ, ਪਰ ਜਿੰਨਾ ਇਹ ਕਹਿੰਦੇ ਵੀ ਸਰਕਾਰ ਭਗਵੰਤ ਮਾਨ ਨੂੰ ਸਰਕਾਰ ਨੂੰ ਇਹ ਹੈ ਕਿ ਛੇਤੀ ਤੋਂ ਛੇਤੀ ਬੋਡੀ ਮੰਗਾਵੇ ਤੇ ਕੁਛ ਵੀ ਹੋ ਜਾਵੇ, ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਸ ਇਸ ਟਾਈਮ।
ਗਰੀਬੀ ਹਾਲਤ ਕਾਰਨ ਗਏ ਬਾਹਰ ਕੰਮ?
ਹਾਂਜੀ।
ਤੇ ਕੀ ਗੱਲਬਾਤ ਹੋਈ ਇਹਨਾਂ ਦੀ?
ਇਹਨਾਂ ਦੇ ਹਸਬੰਡ ਬਾਹਰ ਗਏ ਸੀ ਕੰਮ ਵਾਸਤੇ, ਪਰ ਉੱਥੇ ਜਾ ਕੇ ਸਾਨੂੰ ਜਨਰੇਟਰ ਤੋਂ ਗੈਸ ਲੀਕ ਹੋਈ ਤੇ ਉਹ ਚੜ੍ਹ ਗਈ। ਜਿਹੜੇ ਗਿਆਰਾਂ ਸੀ ਉਹ ਸਾਰੇ ਪੂਰੇ ਹੋ ਗਏ ਤੇ ਬਾਰ੍ਹਵਾਂ ਉੱਥੋਂ ਦਾ ਸੀ। ਹਾਂਜੀ, ਹੁਣ ਇਹਨਾਂ ਦੀ ਇੱਕ ਛੋਟੀ ਜਿਹੀ ਬੇਟੀ ਹੈ, ਇਹ ਆਪ ਹੀ ਆ। ਤੇ ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹੈਗੇ ਆ। ਕਰਜ਼ਾ ਵੀ ਉੱਤੇ ਇੰਨਾ ਚੜ੍ਹਿਆ ਹੋਇਆ, ਲੋਕੀ ਬੂਹੇ ਆਣ ਕੇ ਤੋੜਦੇ ਆ ਇਹਨਾਂ ਦੀ। ਜੋ ਘਰ ਦੀ ਗਰੀਬੀ ਕਾਰਨ ਗਏ ਸੀ।
ਘਰ ਦੀ ਗਰੀਬੀ ਕਾਰਨ ਹੋ ਗਏ ਸੀ ਬਾਹਰ?
ਜੋ ਵੀ ਇਹਨਾਂ ਦੀ ਸਹਾਇਤਾ ਹੁੰਦੀ ਹੈ, ਇਹਨਾਂ ਨੂੰ ਮਦਦ ਦਿੱਤੀ ਜਾਵੇ।
ਹੂੰ। ਮੁੱਖ ਮੰਤਰੀ ਸਾਹਿਬ ਨੂੰ ਕੀ ਬੇਨਤੀ ਕਰ?
ਅਸੀਂ ਤਾਂ ਅਪੀਲ ਕਰਦੇ ਭਗਵੰਤ ਮਾਨ ਸਰਕਾਰ ਅੱਗੇ ਕਿ ਜੋ ਵੀ ਹੋਇਆ ਹੈ, ਮਾੜਾ ਹੋਇਆ ਹੈ, ਹੁਣ ਅਪੀਲ ਇਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਜਿੱਦਾਂ ਵੀ ਹੋ ਸਕਦੀ ਹੈ, ਇਹਨਾਂ ਦੀ ਡੈਡ ਬੋਡੀ ਵੀ ਲਿਆਂਦੀ ਜਾਵੇ, ਜੋ ਬਣਦਾ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।
ਹੂੰ।